ਲੋਕਾਂ ਨੂੰ ਯਕੀਨ ਹੋ ਗਿਆ ਵੀ ਇਹ ਸਿਆਸੀ ਪਾਰਟੀਆਂ ਸਿਰਫ ਵੋਟ ਬਟੋਰਨ ਤੇ ਪੈਸੇ ਇਕੱਠੇ ਕਰਨ ਨੂੰ ਲੀਡਰ ਬਣੇ ਨੇ। ਕੋਈ ਲੀਡਰ ਜਿਹੜਾ ਧਰਾਤਲ ਦੀ ਗੱਲ ਨਹੀਂ ਕਰਦਾ, ਸੜਕ ਦੇ ਸਿਆਸਤ ਦੀ ਗੱਲ ਨਹੀਂ ਕਰਦਾ, ਸਾਰੇ ਜਿਹੜੇ ਆ ਉਹ ਪੈਸਾ ਇਕੱਠਾ ਕਰਨ ਨੂੰ ਹੋਏ ਆ। ਤੇ ਆਪਣੇ ਸੰਯੁਕਤ ਕਿਸਾਨ ਮੋਰਚੇ ਵੱਲੋਂ ਤੀਹ ਜੁਲਾਈ ਨੂੰ ਵੱਡਾ ਟਰੈਕਟਰ ਮਾਰਚ, ਜਿਹੜਾ ਕਿ ਸੈਂਕੜੇ ਮੀਲਾਂ ਦਾ ਪੂਰੇ ਪੰਜਾਬ ਦੇ ਵਿੱਚ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਹੋਇਆ, ਹਜ਼ਾਰਾਂ ਲੋਕਾਂ ਨੇ ਉਹਦੇ ਵਿੱਚ ਪਾਰਟਿਸਿਪੇਟ ਕੀਤਾ। ਸਰਕਾਰ ਉਦਣ ਹੀ ਹਿੱਲ ਗਈ ਸੀ।
ਤੇ ਕੀ ਲੱਗਦਾ ਤੁਹਾਨੂੰ, ਜਿਹੜਾ ਇਹ ਯੂ ਟਰਨ ਮਾਰਿਆ ਪੰਜਾਬ ਸਰਕਾਰ ਨੇ, ਇਹ ਕਿਸਾਨਾਂ ਦੇ ਵਿਰੋਧ ਦਾ ਕਰਕੇ ਹੋਇਆ ਜਾਂ ਆਮ ਕਿਸਾਨ ਨਹੀਂ ਸੀ ਮੰਨ ਰਿਹਾ ਉਹਦੇ ਕਰਕੇ ਹੋਇਆ, ਜਾਂ ਫਿਰ ਸਿਆਸੀ ਪਾਰਟੀਆਂ ਨੇ ਜਿਹੜੀ ਸੀ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਘੇਰ ਲਈ ਉਹਦਾ ਕਰਕੇ ਹੋਇਆ?
ਇਹਨਾਂ ਨੇ ਉਹਨਾਂ ਨੂੰ ਰੋਕ ਲਿਆ, ਗ੍ਰਿਫਤਾਰੀਆਂ ਕੀਤੀਆਂ। ਉਸ ਤੋਂ ਬਾਅਦ ਸ਼ੰਭੂ ਖਨੌਰੀ ਮੋਰਚਾ ਚੁੱਕ ਲਿਆ। ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਮੀਟਿੰਗ ਦੇ ਵਿੱਚ ਉੱਠ ਕੇ ਆ ਗਿਆ।
ਲੱਗਦਾ ਨਹੀਂ ਕਿਤੇ ਨਾ ਕਿਤੇ ਪੰਜਾਬ ਦੇ ਵਿੱਚ ਨੌਜਵਾਨ ਜਿਹੜਾ ਬਿਲਕੁਲ ਬੇਰੁਜ਼ਗਾਰ ਫਿਰ ਰਿਹਾ ਵਾ, ਫਿਲਹਾਲ ਵਿਦੇਸ਼ਾਂ ਨੂੰ ਨੌਜਵਾਨ ਜਾ ਰਿਹਾ ਤੇ ਖੇਤੀ ਕਰਨ ਵਾਲੇ ਮੈਨੂੰ ਲੱਗਦਾ ਪੰਜਾਬ 'ਚ ਲੋਕ ਨਹੀਂ ਹੈਗੇ ਹੁਣ ਸਾਰੇ, ਮੈਨੂੰ ਲੱਗਦਾ ਯੂਪੀ ਬਿਹਾਰ ਤੋਂ ਪ੍ਰਵਾਸੀਆਂ ਨੂੰ ਲਿਆ ਕੇ ਖੇਤੀ ਕਰਾਉਣੀ ਪੈ ਰਹੀ ਆ। ਪੰਜਾਬ ਦਾ ਨੌਜਵਾਨ, ਕਿਸੇ ਜ਼ਿਮੀਂਦਾਰ ਦਾ ਪੁੱਤ, ਮੈਨੂੰ ਲੱਗਦਾ ਉਹ ਝੋਨਾ ਲਾ ਕੇ ਰਾਜੀ ਨਹੀਂ ਆ, ਉਹ ਟਰੈਕਟਰ ਤੇ ਚੜ੍ਹ ਕੇ ਰਾਜੀ ਨਹੀਂ ਆ, ਉਹ ਕਹੀ ਵਾਹ ਕੇ ਰਾਜੀ ਨਹੀਂ ਆ। ਫਿਰ ਜ਼ਮੀਨਾਂ ਦਾ ਕੀ ਕਰਨਾ ਤੁਸੀਂ? ਮੈਨੂੰ ਲੱਗਦਾ ਭਗਵੰਤ ਮਾਨ ਜੀ ਠੀਕ ਕਰ ਰਹੇ ਸੀ, ਪੰਜਾਬ ਸਰਕਾਰ ਠੀਕ ਕਰ ਰਹੀ ਸੀ ਉਹ ਪਾਲਿਸੀ ਲਿਆ ਕੇ।
ਹੁਣ ਜ਼ਮੀਨ ਹੀ ਕਿੰਨੀ ਕੁ ਰਹਿ ਗਈ ਆ? ਢਾਈ ਏਕੜ ਤੇ ਜ਼ਮੀਨ ਰਹਿ ਗਈ ਆ, ਉਹ ਵੀ ਸਰਕਾਰ ਖੋਹ ਲੈਣਾ ਚਾਹੁੰਦੀ ਆ। ਇਹ ਸਰਕਾਰ ਜਿਹੜਾ ਸਾਢੇ ਸਤਾਰਾਂ ਏਕੜ ਦਾ ਕਾਨੂੰਨ ਲਾਗੂ ਕਰਕੇ ਇਹਨਾਂ ਕਿਸਾਨਾਂ ਮਜ਼ਦੂਰਾਂ ਨੂੰ ਇੱਥੇ ਕੰਮ ਦੇਵੇ, ਆਪਣੀ ਜ਼ਮੀਨ 'ਚ ਕੰਮ ਕਰਨ।
ਇਸ ਟਾਈਮ ਤੇ ਸਿਆਸੀ ਪਾਰਟੀਆਂ ਤੁਹਾਡੇ ਨਾਲ ਖੜ ਗਈਆਂ ਨੇ, ਮੈਨੂੰ ਲੱਗਦਾ ਨਹੀਂ ਕਿਸਾਨ ਜਥੇਬੰਦੀਆਂ ਨਿਰੋਲ ਰਹਿ ਗਈਆਂ ਹੁਣ।
ਦੋਗਲੀ ਨੀਤੀ ਆ ਇਹਨਾਂ ਸਿਆਸੀ ਪਾਰਟੀਆਂ ਦੀ। ਇੱਕ ਪਾਸੇ ਤੁਸੀਂ ਦੋਗਲੀ ਨੀਤੀ ਵੇਖੋ, ਆਮ ਆਦਮੀ ਪਾਰਟੀ ਪੰਜਾਬ 'ਚ ਲੈ ਕੇ ਆਈ ਤੇ ਬਾਕੀਆਂ ਨੇ ਵਿਰੋਧ ਕੀਤਾ, ਤੇ ਹੁਣ ਹਰਿਆਣੇ ਦੇ ਵਿੱਚ ਵੀ ਅੱਜ ਤੋਂ ਵੀਹ ਦਿਨ ਪਹਿਲਾਂ ਨੋਟੀਫਿਕੇਸ਼ਨ ਜਾਰੀ ਹੋ ਚੁੱਕਾ ਲੈਂਡ ਪੂਲਿੰਗ ਪਾਲਿਸੀ ਦਾ। ਪੈਂਤੀ ਹਜ਼ਾਰ ਏਕੜ ਜ਼ਮੀਨ ਜਿਹੜੀ ਐਕਵਾਇਰ ਕਰਨ ਲੱਗੀ ਆ ਬੀਜੇਪੀ ਸਰਕਾਰ, ਉੱਥੇ ਕਰ ਰਹੀ ਆ, ਤੇ ਉੱਥੇ ਆਮ ਆਦਮੀ ਪਾਰਟੀ ਸਭ ਤੋਂ ਵੱਧ ਵਿਰੋਧ ਕਰ ਰਹੀ ਆ।
ਪੰਜਾਬ ਸਰਕਾਰ ਦੇ ਵੱਲੋਂ ਲੈਂਡ ਪੂਲਿੰਗ ਪਾਲਿਸੀ ਲਿਆਂਦੀ ਗਈ ਸੀ। ਉਸ ਪਾਲਿਸੀ ਤੋਂ ਬਾਅਦ ਪੰਜਾਬ ਭਰ ਦੇ ਵਿੱਚ ਪੰਜਾਬ ਸਰਕਾਰ ਦਾ ਵਿਰੋਧ ਕੀਤਾ ਜਾ ਰਿਹਾ ਸੀ। ਇਹ ਵਿਰੋਧ ਪੰਜਾਬ ਦੀਆਂ ਸਮੁੱਚੀਆਂ ਕਿਸਾਨ ਜਥੇਬੰਦੀਆਂ ਵੱਲੋਂ ਕੀਤਾ ਜਾ ਰਿਹਾ ਸੀਗਾ, ਆਮ ਕਿਸਾਨਾਂ ਵੱਲੋਂ ਕੀਤਾ ਜਾ ਰਿਹਾ ਸੀਗਾ, ਸਿਆਸੀ ਪਾਰਟੀਆਂ ਵੱਲੋਂ ਕੀਤਾ ਜਾ ਰਿਹਾ ਸੀ। ਜਦੋਂ ਇਹ ਵਿਰੋਧ ਦੀ ਲੜੀ ਲਗਾਤਾਰ ਪੰਜਾਬ ਦੇ ਵਿੱਚ ਸ਼ੁਰੂ ਹੋਈ, ਤੇਜ਼ ਹੁੰਦੀ ਗਈ, ਤਾਂ ਉੱਥੇ ਹੀ ਸਰਕਾਰ ਨੂੰ ਇਹ ਪਾਲਿਸੀ ਵਾਪਸ ਲੈਣੀ ਪਈ, ਜਿਸ ਤੋਂ ਬਾਅਦ ਹੁਣ ਸਮਰਾਲਾ ਦੇ ਵਿੱਚ ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ ਇੱਕ ਵੱਡਾ ਇਕੱਠ ਰੱਖਿਆ ਗਿਆ, ਇੱਕ ਵੱਡੀ ਵਿਸ਼ਾਲ ਰੈਲੀ ਰੱਖੀ ਗਈ ਆ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਆਗੂ ਸਾਡੇ ਨਾਲ ਡਾਕਟਰ ਪਰਮਿੰਦਰ ਸਿੰਘ ਨੇ। ਵੜੈਚ ਸਾਹਿਬ, ਜਿਹੜੀ ਅੱਜ ਰੈਲੀ ਰੱਖੀ ਗਈ ਆ ਕੁਝ ਦਿਨ ਪਹਿਲਾਂ ਜਿਹੜੀ ਆ ਸਮਰਾਲੇ ਦੇ ਵਿੱਚ ਸੰਯੁਕਤ ਕਿਸਾਨ ਮੋਰਚੇ ਵੱਲੋਂ, ਉਹ ਕੀ ਅਪਡੇਟ ਕੀ ਹੈਗੀ ਆ?
ਵੇਖੋ, ਉਹ ਅਪਡੇਟ ਇਹੋ ਹੀ ਆ ਵੀ ਪੰਜਾਬ ਸਰਕਾਰ ਇੱਕ ਲੋਕਾਂ ਦੇ ਬਿਨਾਂ ਸਰਵੇਖਣ ਕਰਾਏ ਤੋਂ, ਬਿਨਾਂ ਕਿਸੇ ਮੰਗ ਤੋਂ ਇੱਕ ਵੱਡਾ ਪੈਂਹਠ ਹਜ਼ਾਰ ਏਕੜ ਜ਼ਮੀਨ ਜਿਹੜੀ ਆ, ਉਹਦਾ ਇੱਕ ਕਾਨੂੰਨ ਲੈ ਕੇ ਆਈ ਸੀ ਵੀ ਲੈਂਡ ਪੂਲਿੰਗ ਪਾਲਿਸੀ ਜਿਹਨੂੰ ਕਿਹਾ ਗਿਆ, ਜਿਹਦੇ ਤਹਿਤ ਲਗਭਗ ਪੰਜਾਬ ਦੀ ਉਪਜਾਊ ਜ਼ਮੀਨ ਜਿੱਥੇ ਤਿੰਨ ਤਿੰਨ ਫਸਲਾਂ ਉੱਗਦੀਆਂ, ਉਹਦੇ ਪੈਂਹਠ ਉਹ ਨੋਟੀਫਿਕੇਸ਼ਨ ਜਾਰੀ ਕਰਤਾ ਵੀ ਇਹ ਪਿੰਡਾਂ ਦੇ ਵਿੱਚ ਹੁਣ ਜ਼ਮੀਨ ਜਿਹੜੀ ਆ ਸਰਕਾਰ ਇਨਕੁਆਇਰ ਕਰੂਗੀ, ਪੈਸਾ ਵੀ ਕੋਈ ਨਹੀਂ ਦੇਊਗੀ, ਕੋਈ ਉਜਾੜਾ ਭੱਤਾ ਨਹੀਂ, ਕੋਈ ਮੁੜ ਵਸੇਬਾ ਨਹੀਂ, ਕੋਈ ਸਮਾਜਿਕ ਪ੍ਰਭਾਵ ਨਹੀਂ ਵੇਖਿਆ ਉਹਦਾ, ਕੋਈ ਕੁਛ ਨਹੀਂ ਵੇਖਿਆ। ਦੋ ਹਜ਼ਾਰ ਤੇਰਾਂ ਦਾ ਲੈਂਡ ਐਕੁਜੀਸ਼ਨ ਐਕਟ ਨੂੰ ਛਿੱਕੇ ਟੰਗ ਕੇ ਇਹ ਕਾਨੂੰਨ ਲਿਆਂਦਾ।
ਹੂੰ
ਸੋ ਲੋਕਾਂ ਨੇ ਪਿੰਡ-ਪਿੰਡ ਜਦੋਂ ਇਹ ਗੱਲ ਗਈ, ਗ੍ਰਾਮ ਸਭਾਵਾਂ ਸੱਦੀਆਂ, ਪੰਚਾਇਤਾਂ 'ਚ ਮਤੇ ਪਏ, ਭਾਰਤੀ ਕਿਸਾਨ ਏਕਤਾ ਉਗਰਾਹਾਂ, ਹੋਰ ਵੀ ਜਥੇਬੰਦੀਆਂ, ਸੰਯੁਕਤ ਕਿਸਾਨ ਮੋਰਚਾ ਤੇ ਸਮੂਹ ਪੰਜਾਬ ਦੀਆਂ ਜਥੇਬੰਦੀਆਂ ਨੇ ਇਹ ਤੇ ਇੱਕ ਮੂਵਮੈਂਟ ਸ਼ੁਰੂ ਕੀਤੀ, ਜਿਹਦੇ ਤਹਿਤ ਪਿੰਡਾਂ ਦੇ ਵਿੱਚ ਢੋਲ ਮਾਰਚ ਕੀਤੇ ਗਏ, ਹੋਰ ਪ੍ਰੋਗਰਾਮ ਕੀਤੇ ਗਏ ਤੇ ਆਪਣੇ ਸੰਯੁਕਤ ਕਿਸਾਨ ਮੋਰਚੇ ਵੱਲੋਂ ਤੀਹ ਜੁਲਾਈ ਨੂੰ ਵੱਡਾ ਟਰੈਕਟਰ ਮਾਰਚ ਜਿਹੜਾ ਕਿ ਸੈਂਕੜੇ ਮੀਲਾਂ ਦਾ ਪੂਰੇ ਪੰਜਾਬ ਦੇ ਵਿੱਚ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਹੋਇਆ, ਹਜ਼ਾਰਾਂ ਲੋਕਾਂ ਨੇ ਉਹਦੇ ਵਿੱਚ ਪਾਰਟਿਸਿਪੇਟ ਕੀਤਾ।
ਹੂੰ
ਸਰਕਾਰ ਉਦਣ ਹੀ ਹਿੱਲ ਗਈ ਸੀ।
ਹੂੰ
ਉਹ ਤੋਂ ਬਾਅਦ ਹੋਰ ਵੀ ਪ੍ਰੋਗਰਾਮ ਲਗਾਤਾਰ ਹੋਏ ਤੇ ਨਾਲ ਚੌਵੀ ਅਗਸਤ ਦੀ ਪਹਿਲਾਂ ਤੋਂ ਹੀ ਰੈਲੀ ਸੰਯੁਕਤ ਕਿਸਾਨ ਮੋਰਚੇ ਨੇ ਰੱਖੀ ਵੀ ਇਹਦੇ ਖਿਲਾਫ, ਲੈਂਡ ਪੂਲਿੰਗ ਐਕਟ ਦੇ ਖਿਲਾਫ ਰੈਲੀ ਕੀਤੀ ਜਾਊਗੀ। ਪਰ ਲੋਕਾਂ ਦਾ ਦਬਾਅ ਵੇਖ ਕੇ, ਪ੍ਰੈਸ਼ਰ ਵੇਖ ਕੇ ਪੰਜਾਬ ਦੀ ਸਰਕਾਰ ਨੂੰ ਉਹ ਜਿਹੜਾ ਕਾਨੂੰਨ ਆ, ਲੈਂਡ ਪੂਲਿੰਗ ਪਾਲਿਸੀ ਜਿਹੜੀ ਆ, ਉਸ ਨੂੰ ਵਾਪਸ ਲੈਣਾ ਪਿਆ। ਤੇ ਅੱਜ ਇਹ ਜਿਹੜੀ ਏਡੀ ਵੱਡੀ ਜਿੱਤ ਹੋਈ ਆ, ਸਮੂਹ ਪੰਜਾਬੀਆਂ ਦੀ ਜਿੱਤ ਆ, ਸਮੂਹ ਸੰਘਰਸ਼ ਕਰਨ ਵਾਲੇ ਲੋਕਾਂ ਦੀ ਜਿੱਤ ਆ। ਤੋਂ ਜਿਹੜਾ ਪ੍ਰੋਗਰਾਮ ਰੱਖਿਆ ਸੀਗਾ ਸੰਯੁਕਤ ਕਿਸਾਨ ਮੋਰਚੇ ਨੇ ਵੀ ਚੌਵੀ ਨੂੰ ਰੈਲੀ ਕਰਨ ਦਾ, ਪਹਿਲਾਂ ਤਾਂ ਵਾਪਸ ਕਰਾਉਂਦਾ, ਇਹ ਜੇਤੂ ਰੈਲੀ ਦੇ ਰੂਪ ਦੇ ਵਿੱਚ ਵੱਡਾ ਇਕੱਠ ਜਿਹੜਾ ਵਾ ਉਹ ਕੀਤਾ ਜਾ ਰਿਹਾ।
ਡਾਕਟਰ ਸਾਹਿਬ, ਜੇ ਗੱਲ ਕਰੀਏ, ਕੀ ਲੱਗਦਾ ਤੁਹਾਨੂੰ ਜਿਹੜਾ ਇਹ ਯੂ ਟਰਨ ਮਾਰਿਆ ਪੰਜਾਬ ਸਰਕਾਰ ਨੇ, ਇਹ ਕਿਸਾਨਾਂ ਦੇ ਵਿਰੋਧ ਦਾ ਕਰਕੇ ਹੋਇਆ ਜਾਂ ਆਮ ਕਿਸਾਨ ਨਹੀਂ ਸੀ ਮੰਨ ਰਿਹਾ ਉਹਦੇ ਕਰਕੇ ਹੋਇਆ, ਜਾਂ ਫਿਰ ਸਿਆਸੀ ਪਾਰਟੀਆਂ ਨੇ ਜਿਹੜੀ ਸੀ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਘੇਰ ਲਈ ਉਹਦਾ ਕਰਕੇ ਹੋਇਆ?
ਵੇਖੋ, ਸਰਕਾਰ ਲੋਕਾਂ ਨੇ ਬਣਾਉਣੀ ਹੁੰਦੀ ਆ ਤੇ ਲੋਕਾਂ ਦੀਆਂ ਵੋਟਾਂ ਤੇ ਬਣਦੀ ਆ।
ਹੂੰ
ਜਦੋਂ ਸਰਕਾਰ ਦਾ ਥੱਲੜੇ ਪਾਸਿਓਂ ਪਿੰਡਾਂ ਦੇ ਵਿੱਚ ਵਿਰੋਧ ਹੋਣਾ ਸ਼ੁਰੂ ਹੋ ਗਿਆ, ਬਾਹਰ ਪਿੰਡਾਂ ਦੇ ਬੋਰਡ ਲੱਗ ਗਏ ਵੀ ਆਮ ਆਦਮੀ ਪਾਰਟੀ ਦਾ ਲੀਡਰ ਕੋਈ ਸਾਡੇ ਪਿੰਡ ਨਾ ਆਵੇ, ਕੋਈ ਉਹਨਾਂ ਦੇ ਅਹੁਦੇਦਾਰਾਂ ਅਸਤੀਫੇ ਦੇ ਦਿੱਤੇ, ਘਿਰਾਓ ਸ਼ੁਰੂ ਹੋ ਗਏ, ਮਜਬੂਰੀ ਬਣ ਗਈ ਵੀ ਸਰਕਾਰ ਨੂੰ।
ਹੂੰ
ਸਰਕਾਰ ਆਈ ਤੇ ਸੀਗੀ ਬੜੀ ਚੜ੍ਹ ਕੇ, ਪੂਰੀ ਤਿਆਰੀ ਦੇ ਨਾਲ ਕੈਂਪ ਲਾਏ ਆ। ਚੰਡੀਗੜ੍ਹ ਸਤਿੰਦਰ ਜੈਨ ਨੇ ਪਿੰਡਾਂ ਦੇ ਸਰਪੰਚਾਂ ਨੂੰ ਸੱਦਿਆ, ਸਸੋਦੀਆ ਨੇ ਸੱਦਿਆ, ਮੀਡੀਆ ਦੇ ਵਿੱਚ ਲੰਮਾ ਇੱਕ ਪ੍ਰੋਪੇਗੈਂਡਾ ਚਲਾਇਆ ਵੀ ਲੋਕਾਂ ਨੂੰ ਦੱਸਣ ਦੀ ਕੋਸ਼ਿਸ਼ ਕੀਤੀ, ਕੁਝ ਆਪਣੇ ਬੰਦੇ ਖੜੇ ਕਰਕੇ ਵੀ ਆਹ ਵੇਖੋ ਸੌ ਏਕੜ ਦੇਣ ਡਿਆ, ਦੋ ਸੌ ਏਕੜ ਦੇਣ ਡਿਆ, ਫਾਇਦੇ ਗਿਣਾਏ ਵੀ ਤੁਸੀਂ ਇੱਕ ਆਪਣੇ ਕਮਰਸ਼ੀਅਲ ਪਲਾਟ ਲੈ ਲਓਗੇ ਜੇ ਉਹ।
ਹੂੰ
ਪਰ ਅਖੀਰ ਲੋਕਾਂ, ਕਿਉਂਕਿ ਪੰਜਾਬ ਜਿਹੜਾ ਇੱਕ ਸੰਘਰਸ਼ੀ ਸੂਬਾ ਵਾ, ਪੰਜਾਬ ਨੇ ਤਿੰਨ ਕਾਲੇ ਕਾਨੂੰਨਾਂ ਦੇ ਖਿਲਾਫ ਲੜਾਈ ਲੜੀ ਤੇ ਉਹਦੀ ਅਗਵਾਈ ਕੀਤੀ ਆ।
ਜੀ।
ਪੰਜਾਬ ਦੇ ਵਿੱਚ ਜਥੇਬੰਦਕ ਕੈਡਰ ਬਹੁਤ ਵੱਡਾ ਵਾ, ਪੰਜਾਬ ਦੇ ਵਿੱਚ ਲੜਨ ਵਾਲੇ ਲੋਕ ਨੇ, ਬੁੱਧੀਜੀਵੀ ਲੋਕ ਨੇ ਜਿਹੜੇ ਹਮੇਸ਼ਾ ਹੀ ਬੋਲਦੇ ਨੇ। ਪੰਜਾਬ ਇਹ ਸਰਕਾਰ ਨੂੰ ਭੁਲੇਖਾ ਪੈ ਗਿਆ ਨੇ। ਪਿਛਲੇ ਦਿਨੀ ਜਦੋਂ ਸੰਯੁਕਤ ਕਿਸਾਨ ਮੋਰਚੇ ਨੇ ਚੰਡੀਗੜ੍ਹ ਜਾਣ ਦਾ ਐਲਾਨ ਕੀਤਾ, ਇਹਨਾਂ ਨੇ ਉਹਨਾਂ ਨੂੰ ਰੋਕ ਲਿਆ, ਗ੍ਰਿਫਤਾਰੀਆਂ ਕੀਤੀਆਂ। ਉਸ ਤੋਂ ਬਾਅਦ ਸ਼ੰਭੂ ਖਨੌਰੀ ਮੋਰਚਾ ਚੁੱਕ ਲਿਆ, ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਮੀਟਿੰਗ ਦੇ ਵਿੱਚੋਂ ਉੱਠ ਕੇ ਆ ਗਿਆ, ਮੀਟਿੰਗ ਦੇ ਵਿੱਚੋਂ ਵੀ ਮੈਂ ਮੀਟਿੰਗ ਨਹੀਂ ਕਰੂੰਗਾ, ਬਾਹਰ ਆਣ ਕੇ ਪ੍ਰਚਾਰ ਕੀਤਾ ਵੀ ਇਹ ਲੋਕ ਸੜਕਾਂ ਰੋਕਦੇ, ਰੇਲਾਂ ਰੋਕਦੇ, ਪੰਜਾਬ ਦੀ ਤਰੱਕੀ ਦੇ ਦੁਸ਼ਮਣ ਨੇ।
ਹੂੰ ਹੂੰ
ਇਹਨਾਂ ਨੂੰ ਦੁਸ਼ਮਣ ਗਰਦਾਨ ਕੇ ਡੋਮੀਨਾਈਜ਼ ਕਰਕੇ ਇਹਨਾਂ ਨੂੰ ਇਹ ਲੋਕਾਂ ਦੇ ਵਿੱਚ ਵੀ ਜਥੇਬੰਦੀਆਂ ਹੁਣ ਜਿਹੜੀਆਂ ਖਤਮ ਕਰਕੇ ਆਪਣੇ ਵੱਲੋਂ ਸਰਕਾਰ ਨੇ ਸੋਚਿਆ ਵੀ ਅਸੀਂ ਖਤਮ ਕਰ ਦਈਏ, ਇਹਨਾਂ ਦੀ ਤਾਕਤ, ਇਹਨਾਂ ਦਾ ਕੈਡਰ ਖਤਮ ਹੋ ਗਿਆ, ਹੁਣ ਅਸੀਂ ਜਿਹੜਾ ਮਰਜ਼ੀ ਕਾਨੂੰਨ ਲੈ ਆਵਾਂਗੇ।
ਹੂੰ ਹੂੰ
ਇਹ ਪਿਛਲੇ ਲੰਮੇ ਸਮੇਂ ਤੋਂ ਇੱਕ ਸਾਲ ਤੋਂ ਸਰਕਾਰ ਚਾਲ ਚੱਲ ਰਹੀ ਸੀ, ਪਰ ਸਰਕਾਰ ਨੂੰ ਲੱਗਾ ਵੀ ਅਸੀਂ ਹੁਣ ਜਿਹੜਾ ਮਰਜ਼ੀ ਕਾਨੂੰਨ ਲਿਆਈਏ, ਉਪਜਾਊ ਜ਼ਮੀਨਾਂ ਖੋਈਏ, ਹਾਈਵੇ ਬਣਾਈਏ, ਸੜਕਾਂ ਬਣਾਈਏ, ਕਲੋਨੀਆਂ ਬਣਾਈਏ, ਲੈਂਡ ਪੂਲ ਬੈਂਕ ਬਣਾਈਏ, ਲੈਂਡ ਜੋ ਮਰਜ਼ੀ ਕਰੀਏ, ਸਾਨੂੰ ਕਿਸੇ ਨੇ ਨਹੀਂ ਰੋਕਣਾ।
ਹੂੰ
ਪਰ ਉਹ ਭੁੱਲ ਗਏ ਸੀ ਵੀ ਇੱਥੇ ਜਦੋਂ ਦੋ ਬੰਦੇ ਵੀ ਰਹਿ ਗਏ ਸੀਗੇ ਕਿਸੇ ਟਾਈਮ ਸਿੱਖ ਸੰਘਰਸ਼ ਦੇ ਵਿੱਚ, ਬਾਬਾ ਗਰਜਾ ਤੇ ਬਾਬਾ ਬੋਤਾ, ਉਹਨਾਂ ਨੇ ਵੀ ਸੰਘਰਸ਼ ਕੀਤਾ ਵਾ।
ਹੂੰ ਹੂੰ
ਸੋ ਇਸ ਕਰਕੇ ਇਹਨਾਂ ਨੂੰ ਭੁਲੇਖਾ ਇਹਨਾਂ ਦਾ ਲੋਕਾਂ ਨੇ ਕੱਢਤਾ, ਜਥੇਬੰਦੀਆਂ ਨੇ ਕੱਢਤਾ, ਤੇ ਗਾਂਹ ਵੀ ਆਉਣ ਵਾਲੇ ਸਮੇਂ 'ਚ ਹੋਰ ਵੀ ਜਿਹੜਾ ਭੁਲੇਖਾ ਭਗਵੰਤ ਮਾਨ ਸਰਕਾਰ ਨੂੰ ਜਾਂ ਕੇਜਰੀਵਾਲ ਨੂੰ, ਉਹ ਵੀ ਲੋਕ ਕੱਢ ਦੇਣਗੇ।
ਪਰ ਲੱਗਦਾ ਨਹੀਂ ਕਿਤੇ ਨਾ ਕਿਤੇ ਪੰਜਾਬ ਦੇ ਵਿੱਚ ਨੌਜਵਾਨ ਜਿਹੜਾ ਬਿਲਕੁਲ ਬੇਰੁਜ਼ਗਾਰ ਫਿਰ ਰਿਹਾ ਵਾ, ਫਿਲਹਾਲ ਵਿਦੇਸ਼ਾਂ ਨੂੰ ਨੌਜਵਾਨ ਜਾ ਰਿਹਾ ਤੇ ਖੇਤੀ ਕਰਨ ਵਾਲੇ ਮੈਨੂੰ ਲੱਗਦਾ ਪੰਜਾਬ 'ਚ ਲੋਕ ਨਹੀਂ ਹੈਗੇ। ਹੁਣ ਸਾਰੇ ਮੈਨੂੰ ਲੱਗਦਾ ਯੂਪੀ ਬਿਹਾਰ ਤੋਂ ਪ੍ਰਵਾਸੀਆਂ ਨੂੰ ਲਿਆ ਕੇ ਖੇਤੀ ਕਰਾਉਣੀ ਪੈ ਰਹੀ ਆ। ਪੰਜਾਬ ਦਾ ਨੌਜਵਾਨ, ਕਿਸੇ ਜ਼ਿਮੀਂਦਾਰ ਦਾ ਪੁੱਤ ਮੈਨੂੰ ਲੱਗਦਾ ਉਹ ਝੋਨਾ ਲਾ ਕੇ ਰਾਜੀ ਨਹੀਂ ਆ, ਉਹ ਟਰੈਕਟਰ ਤੇ ਚੜ੍ਹ ਕੇ ਰਾਜੀ ਨਹੀਂ ਆ, ਉਹ ਕਹੀ ਵਾਹ ਕੇ ਰਾਜੀ ਨਹੀਂ ਆ। ਫਿਰ ਜ਼ਮੀਨਾਂ ਦਾ ਕੀ ਕਰਨਾ ਤੁਸੀਂ? ਮੈਨੂੰ ਲੱਗਦਾ ਭਗਵੰਤ ਮਾਨ ਜੀ ਠੀਕ ਕਰ ਰਹੇ ਸੀ, ਪੰਜਾਬ ਸਰਕਾਰ ਠੀਕ ਕਰ ਰਹੀ ਸੀ ਉਹ ਪਾਲਿਸੀ ਲਿਆ ਕੇ।
ਵੇਖੋ, ਜਿਹੜੀ ਪੰਜਾਬ ਸਰਕਾਰ ਠੀਕ ਕਰ ਰਹੀ ਸੀ, ਇਹ ਅੱਗੇ ਵੀ ਲੋਕ ਹੀ ਵਾਹੁੰਦੇ ਆ।
ਹੂੰ
ਪੰਜੇ ਵੇਖੋ ਇੱਥੇ ਯੂਪੀ ਬਿਹਾਰ ਦੇ ਆ ਰਹੇ ਆ, ਸਾਡੇ ਨੌਜਵਾਨ ਵੀ ਬਾਹਰ ਗਏ ਆ, ਬਾਹਰ ਆ ਰਹੇ ਜਾ ਰਹੇ ਆ।
ਹੂੰ
ਵੇਖੋ, ਲੜਾਈ ਲੜੀ ਜਾਂਦੀ ਜ਼ਮੀਨਾਂ ਦੇ ਨਾਲ।
ਹੂੰ
ਜ਼ਮੀਨ ਇੱਕ ਹੱਥ ਧਿਰ ਆ, ਜਿੱਥੇ ਬੰਦਾ ਇੱਕ ਧਿਰ ਤੇ ਜ਼ਮੀਨ ਵੀ ਇੱਕ ਧਿਰ ਆ।
ਹੂੰ ਹੂੰ
ਪਲਾਟ ਕੋਈ ਧਿਰ ਨਹੀਂ ਹੈਗੇ, ਪਲਾਟਾਂ ਦੇ ਨਾਲ ਲੜਾਈ ਨਹੀਂ ਲੜੀ ਜਾਂਦੀ। ਜਿਹੜੀ ਤੁਸੀਂ ਗੱਲ ਕਰਦੇ ਜੋ ਵੀ ਨੌਜਵਾਨ ਕਰ ਰਹੇ ਆ, ਸਾਰੇ ਕਰ ਰਹੇ ਕੰਮ। ਆ ਜਿਹੜਾ ਐਡਾ ਤਕੜਾ ਖੇਤੀ ਦਾ ਚੱਲ ਰਿਹਾ, ਆਪਾਂ ਕੇਂਦਰੀ ਪੂਲ ਦੇ ਵਿੱਚ ਇੰਨਾ ਅਨਾਜ ਦਾ ਹਿੱਸਾ ਪਾ ਰਹੇ, ਪੰਜਾਬ ਤੋਂ ਹੀ ਜਾ ਰਿਹਾ, ਕਿਤੇ ਬਾਹਰੋਂ ਥੋੜਾ। ਬਾਹਰਲੇ ਦੇਸ਼ਾਂ ਦੇ ਵਿੱਚ ਵੀ ਜਿਹੜੇ ਲੋਕ ਗਏ ਆ ਸਾਡੇ, ਉਹ ਇਹਨਾਂ ਸਰਕਾਰਾਂ ਦੇ ਸਤਾਏ ਹੋਏ ਗਏ ਆ। ਸਰਕਾਰ ਕਿਸਾਨਾਂ ਨੂੰ, ਬੇਜ਼ਮੀਨਾਂ ਨੂੰ, ਜਿਹੜੀ ਵੱਡੀ ਜ਼ਮੀਨ ਆ, ਜਿਹੜੀਆਂ ਵੱਡੀਆਂ ਧਿਰਾਂ ਨੇ, ਉਹ ਜ਼ਮੀਨ ਦੇਵੇ, ਸਾਢੇ ਸਤਾਰਾਂ ਏਕੜ ਦਾ ਕਾਨੂੰਨ ਲਾਗੂ ਕਰੇ, ਕਿਸਾਨਾਂ ਨੂੰ ਕੰਮ ਜ਼ਮੀਨਾਂ 'ਚ ਮਿਲੇ, ਮਜ਼ਦੂਰਾਂ ਨੂੰ ਕੰਮ ਮਿਲੇ। ਹੁਣ ਜ਼ਮੀਨ ਹੀ ਕਿੰਨੀ ਕੁ ਰਹਿ ਗਈ ਆ? ਢਾਈ ਏਕੜ ਤੇ ਜ਼ਮੀਨ ਰਹਿ ਗਈ ਆ, ਉਹ ਵੀ ਸਰਕਾਰ ਖੋਹ ਲੈਣਾ ਚਾਹੁੰਦੀ ਆ।
ਹੂੰ ਹੂੰ
ਇਹ ਸਰਕਾਰ ਜਿਹੜਾ ਸਾਢੇ ਸਤਾਰਾਂ ਏਕੜ ਦਾ ਕਾਨੂੰਨ ਲਾਗੂ ਕਰਕੇ ਇਹਨਾਂ ਕਿਸਾਨਾਂ ਮਜ਼ਦੂਰਾਂ ਨੂੰ ਇੱਥੇ ਕੰਮ ਦੇਵੇ, ਆਪਣੀ ਜ਼ਮੀਨ 'ਚ ਕੰਮ ਕਰਨ। ਜਦੋਂ ਜ਼ਮੀਨ ਨਾ ਹੋਊਗੀ ਉਦੋਂ ਤੇ ਉਹਨੇ ਬਾਹਰ ਜਾਣਾ ਹੀ ਆ। ਤੇ ਚੰਗਾ ਰੇਟ ਦੇਵੇ, ਐਮ ਐਸ ਪੀ ਦੇਵੇ, ਜਿਹੜੇ ਖੇਤੀ ਤੇ ਲਾਗਤ ਵਸਤਾਂ ਵਾ ਉਹਦਾ ਰੇਟ ਘਟਾਵੇ, ਆਪੇ ਕੰਮ ਕਰਨਗੇ।
ਹੂੰ
ਇਹੋ ਲੋਕ ਖੇਤੀ ਕਰਦੇ। ਬਾਹਰਲੇ ਦੇਸ਼ ਇਹਨਾਂ ਸਰਕਾਰਾਂ ਦੇ ਸਤਾਏ ਹੋਏ ਲੋਕ ਜਾ ਰਹੇ, ਕੋਈ ਖੁਸ਼ੀ ਨਾਲ ਨਹੀਂ ਜਾ ਰਿਹਾ।
ਪਰ ਵੜੈਚ ਸਾਹਿਬ, ਉੱਥੇ ਹੁਣ ਤੁਹਾਡੇ ਨਾਲ ਬਾਕੀ ਸਿਆਸੀ ਪਾਰਟੀਆਂ ਵੀ ਖੜ ਗਈਆਂ। ਜਿੱਥੇ ਸਮਰਾਲੇ ਦੇ ਵਿੱਚ ਤੁਸੀਂ ਕਰ ਰਹੇ ਹੋ ਪ੍ਰੋਗਰਾਮ, ਉੱਥੇ ਬਾਕੀ ਸਿਆਸੀ ਪਾਰਟੀਆਂ ਅਕਾਲੀ ਦਲ, ਕਾਂਗਰਸ, ਮੈਨੂੰ ਲੱਗਦਾ ਬੀਜੇਪੀ ਵੀ ਪ੍ਰੋਗਰਾਮ ਕਰੇਗੀ। ਪਰ ਲੱਗਦਾ ਜਦੋਂ ਖੇਤੀ ਕਾਨੂੰਨ ਸੀ ਉਦੋਂ ਤਾਂ ਇਹਨਾਂ ਨੇ ਕਿਤੇ ਧਰਨਾ ਨਹੀਂ ਲਾਇਆ। ਲੱਗਦਾ ਨਹੀਂ ਕਿਤੇ ਨਾ ਕਿਤੇ ਇਸ ਟਾਈਮ ਤੇ ਸਿਆਸੀ ਪਾਰਟੀਆਂ ਤੁਹਾਡੇ ਨਾਲ ਖੜ ਗਈਆਂ ਨੇ? ਮੈਨੂੰ ਲੱਗਦਾ ਨਹੀਂ ਕਿਸਾਨ ਜਥੇਬੰਦੀਆਂ ਨਿਰੋਲ ਰਹਿ ਗਈਆਂ ਹੁਣ।
ਦੋਗਲੀ ਨੀਤੀ ਆ ਇਹਨਾਂ ਸਿਆਸੀ ਪਾਰਟੀਆਂ ਦੀ।
ਹੂੰ
ਆ ਰਾਜਪੁਰੇ ਦੇ ਦਿਨ ਪੰਜ ਛੇ ਦਿਨ ਪਹਿਲਾਂ ਰੈਲੀ ਕੀਤੀ ਆ ਬੀਜੇਪੀ ਨੇ, ਤੇ ਉੱਥੇ ਆਪਣੇ ਆਪ ਨੂੰ ਕਿਹਾ ਵੀ ਅਸੀਂ ਜਿਹੜੀ ਲੈਂਡ ਪੂਲਿੰਗ ਪਾਲਿਸੀ ਵਾਪਸ ਕਰਾਤੀ ਆ।
ਹੂੰ
ਇਕੱਤੀ ਅਗਸਤ ਨੂੰ ਸ਼੍ਰੋਮਣੀ ਅਕਾਲੀ ਦਲ ਵੀ ਕਰ ਰਿਹਾ। ਹੁਣ ਇੱਕ ਪਾਸੇ ਤੁਸੀਂ ਦੋਗਲੀ ਨੀਤੀ ਵੇਖੋ, ਆਮ ਆਦਮੀ ਪਾਰਟੀ ਪੰਜਾਬ 'ਚ ਲੈ ਕੇ ਆਈ ਤੇ ਬਾਕੀਆਂ ਨੇ ਵਿਰੋਧ ਕੀਤਾ, ਤੇ ਹੁਣ ਹਰਿਆਣੇ ਦੇ ਵਿੱਚ ਵੀ ਅੱਜ ਤੋਂ ਵੀਹ ਦਿਨ ਪਹਿਲਾਂ ਨੋਟੀਫਿਕੇਸ਼ਨ ਜਾਰੀ ਹੋ ਚੁੱਕਾ ਲੈਂਡ ਪੂਲਿੰਗ ਪਾਲਿਸੀ ਦਾ। ਪੈਂਤੀ ਹਜ਼ਾਰ ਏਕੜ ਜ਼ਮੀਨ ਜਿਹੜੀ ਐਕਵਾਇਰ ਕਰਨ ਲੱਗੀ ਆ ਬੀਜੇਪੀ ਸਰਕਾਰ, ਉੱਥੇ ਕਰ ਰਹੀ ਆ, ਤੇ ਉੱਥੇ ਆਮ ਆਦਮੀ ਪਾਰਟੀ ਸਭ ਤੋਂ ਵੱਧ ਵਿਰੋਧ ਕਰ ਰਹੀ ਆ। ਇਹ ਸਰਕਾਰਾਂ ਦੋਗਲੀਆਂ ਨੇ। ਪੰਜਾਬ ਦੇ ਲੋਕਾਂ ਨੇ ਤਿੰਨ ਕਾਲੇ ਕਾਨੂੰਨ ਜਦੋਂ ਵਾਪਸ ਕਰਾ ਤੇ ਲੋਕਾਂ ਨੂੰ ਯਕੀਨ ਹੋ ਗਿਆ ਵੀ ਇਹ ਸਿਆਸੀ ਪਾਰਟੀਆਂ ਸਿਰਫ ਵੋਟ ਬਟੋਰਨ ਤੇ ਪੈਸੇ ਇਕੱਠੇ ਕਰਨ ਨੂੰ ਲੀਡਰ ਬਣੇ ਨੇ। ਕੋਈ ਲੀਡਰ ਜਿਹੜਾ ਧਰਾਤਲ ਦੀ ਗੱਲ ਨਹੀਂ ਕਰਦਾ, ਸੜਕ ਦੇ ਸਿਆਸਤ ਦੀ ਗੱਲ ਨਹੀਂ ਕਰਦਾ, ਸਾਰੇ ਜਿਹੜੇ ਆ ਉਹ ਪੈਸਾ ਇਕੱਠਾ ਕਰਨ ਨੂੰ ਹੋਏ ਆ। ਲੋਕਾਂ ਦਾ ਭਰੋਸਾ ਖੋ ਚੁੱਕੇ ਆ, ਲੋਕ ਆਪ ਝੰਡਾ ਚੁੱਕ ਕੇ ਤੁਰੇ ਆ ਤਾਂ ਕਿ ਤਿੰਨ ਕਾਲੇ ਕਾਨੂੰਨ ਰੱਦ ਹੋਏ ਤੇ ਤਾਂ ਕਰਕੇ ਲੈਂਡ ਪੂਲਿੰਗ ਪਾਲਿਸੀ ਰੱਦ ਹੋਈ ਆ।
ਜਿਹੜਾ ਤੁਸੀਂ ਹੁਣ ਸਮਰਾਲੇ ਦੇ ਵਿੱਚ ਪ੍ਰੋਗਰਾਮ ਰੱਖਿਆ ਵਾ, ਸੰਯੁਕਤ ਕਿਸਾਨ ਮੋਰਚੇ ਵੱਲੋਂ ਰੱਖਿਆ ਗਿਆ, ਉਹਦੀ ਰੂਪਰੇਖਾ ਕੀ ਹੋਏਗੀ? ਖਾਸ ਕਰਕੇ ਵੱਧ ਜ਼ਮੀਨਾਂ ਲੁਧਿਆਣੇ ਦੇ ਵਿੱਚ ਵੀ ਆਈ ਸੀ ਤੇ ਸਾਡੇ ਅੰਮ੍ਰਿਤਸਰ ਦੀ ਗੱਲ ਕਰੀ ਤੇ ਅੰਮ੍ਰਿਤਸਰ ਦਿਹਾਤੀ ਦੇ ਵਿੱਚੋਂ ਕਾਫੀ ਜ਼ਮੀਨ ਆਈ ਸੀ। ਕਿੰਨਾ ਕੁ ਕਾਫਲਾ ਲੈ ਕੇ ਸਮਰਾਲੇ ਦੇ ਵਿੱਚ ਤੁਸੀਂ ਜਾ ਰਹੇ ਹੋ?
ਵੇਖੋ, ਵੱਡਾ ਇਕੱਠ ਇਹ ਪੂਰੇ ਸੰਯੁਕਤ ਕਿਸਾਨ ਮੋਰਚਾ ਮੇਰੇ ਹਿਸਾਬ ਨਾਲ ਲੱਖਾਂ ਦਾ ਇਕੱਠ ਹੋਊਗਾ। ਇਹ ਸਰਕਾਰ ਜਿਹੜੀ ਸਮਝ ਕੇ ਬਹਿ ਗਈ ਵੀ ਅਸੀਂ ਜਥੇਬੰਦਕ ਤਾਕਤ ਨੂੰ ਖਤਮ ਕਰਤਾ, ਇਹਦੇ ਵੀ ਭੁੱਲ ਭੁਲੇਖੇ ਨਿਕਲ ਜਾਣਗੇ।
ਹੂੰ
ਇਹ ਤੋਂ ਅੰਮ੍ਰਿਤਸਰ ਦੇ ਵਿੱਚੋਂ ਵੀ ਬੱਸਾਂ ਦੇ ਰੂਪ 'ਚ, ਗੱਡੀਆਂ ਦੇ ਰੂਪ ਦੇ ਵਿੱਚ ਸੰਯੁਕਤ ਕਿਸਾਨ ਮੋਰਚੇ ਦੇ ਨਾਲ ਸੰਬੰਧਿਤ ਸਾਰੀਆਂ ਜਥੇਬੰਦੀਆਂ ਜਾ ਰਹੀਆਂ। ਉਗਰਾਹਾਂ ਜਥੇਬੰਦੀ ਵੱਲੋਂ ਪਿਛਲੇ ਦਿਨੀ ਵਧਵੀਂ ਮੀਟਿੰਗ ਕਰਕੇ ਪੂਰੇ ਜ਼ੋਰ ਨਾਲ ਸੁਨੇਹਾ ਲਾਏ ਗਏ ਆ। ਹਜ਼ਾਰਾਂ ਦੀ ਗਿਣਤੀ 'ਚ ਉਗਰਾਹਾਂ ਜਥੇਬੰਦੀ ਦਾ ਕੈਡਰ ਵੀ ਜਾਊਗਾ, ਹੋਰ ਵੀ ਜਥੇਬੰਦੀਆਂ ਦੇ ਜਾਣਗੇ। ਤੁਸੀਂ ਵੇਖ ਲਿਓ, ਉਹ ਉੱਥੇ ਪੈਰ ਰੱਖਣ ਨੂੰ ਜਗ੍ਹਾ ਨਹੀਂ ਹੋਊਗੀ ਤੇ ਉਹ ਜਿਹੜੀ ਰੈਲੀ ਆ ਉਹ ਆਉਣ ਵਾਲਾ ਪੰਜਾਬ ਦੀ ਭਵਿੱਖ ਦੀ ਰੂਪਰੇਖਾ ਬਦਲ ਦੂਗੀ।
ਕਿਸ ਰੂਪਰੇਖਾ ਦੀ ਗੱਲ ਕਰ ਰਹੇ ਹੋ, ਕਿਹੜੇ ਭਵਿੱਖ ਦੀ ਗੱਲ ਕਰਦੇ ਹੋ? ਕਿਉਂਕਿ ਆਮ ਆਦਮੀ ਪਾਰਟੀ ਦੀ ਗੱਲ ਕਰਦੇ ਬਾਨਵੇਂ ਸੀਟਾਂ ਜਿਹੜੀਆਂ ਪੰਜਾਬ ਦੇ ਲੋਕਾਂ ਨੇ ਦਿੱਤੀਆਂ ਸੀ। ਹੁਣ ਜਿਹੜੀ ਰੈਲੀ ਸਮਰਾਲੇ ਦੇ ਵਿੱਚ ਕਰ ਰਹੇ ਹੋ, ਇਹ ਸਰਕਾਰ ਦੇ ਵਿਰੋਧ ਦੇ ਵਿੱਚ ਆ ਜਾਂ ਫਿਰ ਲੈਂਡ ਪੂਲਿੰਗ ਦੇ ਜਿਹੜਾ ਉਹਨਾਂ ਨੇ ਰਿਜੈਕਟ ਕੀਤਾ ਉਹਦੀ ਖੁਸ਼ੀ ਦੇ ਵਿੱਚ ਕੀਤਾ ਜਾ ਰਿਹਾ ਤੁਹਾਡੇ ਵੱਲੋਂ?
ਵੇਖੋ, ਸਰਕਾਰਾਂ ਤੇ ਸਾਰੀਆਂ ਇੱਕੋ ਜਿਹੀਆਂ।
ਹੂੰ
ਲੈਂਡ ਪੂਲਿੰਗ ਨੀਤੀ ਜਿਹੜੀ ਵਾਪਸ ਹੋਈ ਆ ਉਹਦਾ ਜਿੱਤ ਦਾ ਜਸ਼ਨ ਆ। ਹੋਰ ਸਾਡੀਆਂ ਮੰਗਾਂ ਨੇ ਜਿਹਦੇ ਵਿੱਚ ਭਾਰਤ ਅਮਰੀਕਾ ਵਾਰਤਾ ਚੱਲ ਰਹੀ ਆ ਉਹ ਰੱਦ ਹੋਵੇ, ਜਿਹੜਾ ਪਾਣੀਆਂ ਦੇ ਕਾਨੂੰਨ ਬਣਾਇਆ ਉਹ ਰੱਦ ਹੋਵੇ। ਹੜ੍ਹਾਂ ਦੇ ਵਿੱਚ ਹੁਣ ਕਿੰਨੇ ਹੜ੍ਹ ਆਏ ਆ ਪੰਜਾਬ ਦੇ ਵਿੱਚ, ਲਗਭਗ ਇੱਕ ਲੱਖ ਏਕੜ ਜ਼ਮੀਨ ਜਿਹੜੀ ਆ ਉੱਥੇ ਫਸਲ ਖਰਾਬ ਹੋ ਗਈ ਆ। ਕਿੱਥੇ ਆ ਮੰਤਰੀ, ਕਿੱਥੇ ਆ ਸਰਕਾਰ, ਕਿੱਥੇ ਆ ਜਿਹੜਾ ਕਹਿੰਦਾ ਮੈਂ ਮੁਰਗੀਆਂ ਦਾ ਦੂਜਾ ਤੀਜਾ ਮੁਆਵਜ਼ਾ ਦਊਂਗਾ, ਕੁਕੜੀਆਂ ਦਾ ਮੁਆਵਜ਼ਾ ਦਊਂ, ਪੈਲੀਆਂ ਦਾ ਮੁਆਵਜ਼ਾ ਦਊਂ। ਪਹਿਲਾਂ ਗੜੇਮਾਰੀ ਆਪਣੇ ਇਲਾਕੇ 'ਚ ਹੀ ਹੋਈ ਆ, ਹਰਸ਼ੇਸ਼ੀ ਨੇ ਬਲਾਕ 'ਚ ਰਾਜਸਥਾਨ ਕੇ ਦੱਸੇ ਦੱਸੇ ਕੋਈ ਇੱਥੋਂ ਦਾ ਐਮਐਲਏ ਮੰਤਰੀ ਦੱਸੇ ਕਿਹਨੂੰ, ਕਿਹੜੇ ਕਿਸਾਨ ਨੂੰ ਦਿੱਤੀ ਆ।
ਹੂੰ
ਆਹ ਵੇਖੋ ਗੱਲਾਂ ਕਰਨ ਵਾਲੀਆਂ ਵੀ ਜਿਹੜਾ ਪੰਜਾਬ ਸਰਕਾਰ ਜਿਹੜੀ ਬਹੁਤ ਲੋਕਾਂ ਨੇ ਲੋਕਾਂ ਸਾਡੇ ਲੋਕਾਂ ਨੇ ਵੋਟਾਂ ਪਾ ਕੇ ਉਹਨੂੰ ਬਣਾਇਆ ਸੀਗਾ, ਇੱਕ ਜਿਹੜੇ ਦੂਜਿਆਂ ਤੋਂ ਪਰੇਸ਼ਾਨ ਸੀ ਲੋਕ, ਪਰ ਇਹਨਾਂ ਨੇ ਜਿਹੜਾ ਵਾ ਇਹਨਾਂ ਦੀ ਲੋਕਾਂ ਦੀ ਪਿੱਠ 'ਚ ਖੰਜਰ ਮਾਰਿਆ। ਪਰ ਇਹ ਗੱਲਾਂ ਜਿਹੜੇ ਲੀਡਰ ਕਿਸਾਨ ਜਥੇਬੰਦੀਆਂ ਦੇ ਸਨ, ਉਹ ਸਾਨੂੰ ਉਗਰਾਹਾਂ ਸਾਹਿਬ ਵੀ ਹੋਰ ਵੀ ਲੀਡਰ ਕਹਿੰਦੇ ਸਨ ਵੀ ਇਹ ਇਹ ਜਿਹੜਾ ਭਗਵੰਤ ਮਾਨ ਆ ਦੂਜਿਆਂ ਨਾਲੋਂ ਮਾੜਾ ਸਾਬਤ ਹੋਊਗਾ, ਇਹ ਗੱਲਾਂ ਸਾਨੂੰ ਪਹਿਲਾਂ ਦੱਸੀਆਂ ਸੀ, ਪਰ ਸਾਡੇ ਵਰਗੇ ਜਿਹੜੇ ਬੰਦੇ ਕੱਚੇ ਆ, ਅਸੀਂ ਸੋਚ ਲੈਂਦੇ ਸ਼ਾਇਦ ਨਵੀਂ ਸਰਕਾਰ ਆ, ਪਰ ਨਵੀਂ ਨਵੀਂ ਕੋਈ ਨਹੀਂ। ਇਹ ਤੋਂ ਬਾਅਦ ਵੀ ਜਿਹੜੀ ਆਊਗੀ ਉਹ ਵੀ ਕਿਸਾਨਾਂ ਮਜ਼ਦੂਰਾਂ ਦੀ ਦੁਸ਼ਮਣੀ ਹੋਊਗੀ, ਕਾਰਪੋਰੇਟ ਦਾ ਏਜੰਡਾ ਲਾਗੂ ਕਰੂਗੀ, ਕਿਸਾਨਾਂ ਮਜ਼ਦੂਰਾਂ ਕੋਲ ਜ਼ਮੀਨਾਂ ਖੋਹੂਗੀ, ਰੁਜ਼ਗਾਰ ਖੋਹੂਗੀ, ਛੋਟੇ ਕਾਰੋਬਾਰ ਖੋਹੂਗੀ, ਦੁਕਾਨਦਾਰਾਂ ਕੋਲ ਦੁਕਾਨਾਂ ਖੋਹੂਗੀ, ਵੱਡੇ ਮਾਲ ਖੋਲੂਗੀ। ਸਾਨੂੰ ਕਿਸੇ ਤੋਂ ਆਸ ਨਹੀਂ ਕਰਨੀ ਚਾਹੀਦੀ। ਅਸੀਂ ਆਪਣੀ ਜਥੇਬੰਦਕ ਤਾਕਤ ਉਹ ਵੱਡੀ ਕਰੀਏ ਤੇ ਇੱਕ ਨਾ ਇੱਕ ਦਿਨ ਜਿਹੜਾ ਆਉਣ ਵਾਲਾ ਸਮਾਂ ਆਊਗਾ ਜਿੱਦਣ ਇਹ ਲੋਕ ਹੀ ਆਪੇ ਸਰਕਾਰ ਬਣਾਉਣਗੇ।
ਜੀ। ਜਦੋਂ ਪੰਜਾਬ ਦੇ ਵਿੱਚ ਚੋਣਾਂ ਆਉਂਦੀਆਂ ਉਦੋਂ ਹੀ ਕਿਉਂ ਸਿਆਸੀ ਪਾਰਟੀਆਂ ਦੇ ਖਿਲਾਫ ਜਿਹੜੀਆਂ ਜਥੇਬੰਦੀਆਂ ਉਤਰ ਜਾਂਦੀਆਂ? ਸਾਢੇ ਤਿੰਨ ਸੌ ਸਾਢੇ ਤਿੰਨ ਸਾਲ ਹੋ ਗਿਆ, ਕੋਈ ਪਾਰਟੀ ਨਹੀਂ ਬੋਲੀ, ਕੋਈ ਜਥੇਬੰਦੀ ਨਹੀਂ ਬੋਲੀ ਵੀ ਸਰਕਾਰ ਦੇ ਖਿਲਾਫ ਆਹ ਕਰ ਦਈਏ, ਆਹ ਕਰ ਦਈਏ। ਸਤਾਈ ਦੀਆਂ ਚੋਣਾਂ ਆ ਗਈਆਂ ਤੇ ਹੁਣ ਅਸੀਂ ਸਮਰਾਲੇ ਹੋ ਗਿਆ, ਪੰਜਾਬ ਹੋ ਗਿਆ, ਵੱਖ-ਵੱਖ ਜਗ੍ਹਾ ਤੇ ਧਰਨੇ ਪ੍ਰਦਰਸ਼ਨ ਸ਼ੁਰੂ ਕਰਦੇ।
ਮਾਲਾ ਸਾਹਿਬ, ਮੈਂ ਵੇਖਿਆ ਵੀ ਸਭ ਤੋਂ ਵੱਧ ਧਰਨੇ ਤੁਸੀਂ ਸਾਡੇ ਕਵਰ ਕੀਤੇ ਆ।
ਹੂੰ
ਪਿਛਲੇ ਸਾਲ ਇਹਨਾਂ ਦਿਨਾਂ ਦੇ ਵਿੱਚ ਜਦੋਂ ਝੋਨਾ ਨਹੀਂ ਸੀ ਵਿਕਿਆ ਉਦੋਂ ਵੀ ਅਸੀਂ ਸੰਘਰਸ਼ ਕੀਤਾ, ਜਦੋਂ ਡੀਏਪੀ ਨਹੀਂ ਮਿਲੀ ਉਦੋਂ ਵੀ ਅਸੀਂ ਸੰਘਰਸ਼ ਕੀਤਾ, ਜਦੋਂ ਹਾਈਵੇ ਦੇ ਮੁਆਵਜ਼ੇ ਨਹੀਂ ਮਿਲੇ ਉਦੋਂ ਵੀ ਅਸੀਂ ਸੰਘਰਸ਼ ਕੀਤਾ।
ਹੂੰ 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 ਹੂੰ
ਸੰਘਰਸ਼ ਲਗਾਤਾਰ ਚੱਲ ਰਿਹਾ ਵਾ, ਉਹ ਚੱਲਦਾ ਰਹਿਣਾ ਵਾ, ਸਾਢੇ ਤਿੰਨ ਸਾਲ ਤੋਂ ਚੱਲ ਰਿਹਾ, ਆਉਣ ਵਾਲੇ ਸਮੇਂ 'ਚ ਤੇਜ਼ ਹੋਊਗਾ, ਕਿਉਂਕਿ ਕਈ ਵਾਰੀ ਹੋ ਜਾਂਦਾ ਵੀ ਸਰਕਾਰ ਕਹਿ ਦਿੰਦੀ ਆ ਜਾਂ ਸਰਕਾਰ ਦੇ ਥੱਲੇ ਕੈਡਰ ਮੰਤਰੀ ਸੰਤਰੀ ਕਹਿ ਦਿੰਦੇ ਅਜੇ ਤੇ ਅਸੀਂ ਨਵੇਂ ਆਏ, ਸਾਡੇ ਪੈਰ ਨਹੀਂ ਲੱਗੇ, ਸਾਨੂੰ ਕੋਈ ਕੰਮ ਕਰਨ ਦਾ ਮੌਕਾ ਦਿਓ। ਛੇ ਮਹੀਨੇ ਸਾਲ ਲੋਕਾਂ ਦਿੱਤੇ ਵੀ ਆ, ਵੱਧ ਸਮਾਂ ਵੀ ਦਿੱਤਾ, ਪਰ ਸਰਕਾਰ ਆਪਣੇ ਅੱਜ ਤੱਕ ਦੇ ਜਿਹੜੇ ਆ ਕਾਰਨਾਮੇ ਜਿਹੜੇ ਕੀਤੇ ਆ ਜਾਂ ਕੋਈ ਵਾਅਦੇ ਕੀਤੇ ਸੀ ਉਹ ਕੋਈ ਪੂਰਾ ਨਹੀਂ ਕਰ ਸਕੀ।
ਹੂੰ
ਤੇ ਉਹ ਇਹ ਕਰਕੇ ਆਉਣ ਵਾਲਾ ਡੇਢ ਸਾਲ ਜਿਹੜਾ ਵਾ ਲੋਕ ਜਿਹੜੀਆਂ ਆਪਣੀਆਂ ਮੰਗਾਂ ਮਸਲੇ ਮਨਵਾਉਣ ਲਈ ਸੰਘਰਸ਼ ਕਰਨਗੇ। ਆ ਲੈਂਡ ਪੂਲਿੰਗ ਵਰਗੇ ਪਾਲਿਸੀ ਜਿਹੜੀ ਆ, ਇਹ ਜਿਹੜੀ ਦਿੱਲੀ ਦੇ ਧਾੜਵੀ ਲੈ ਕੇ ਆਏ ਸੀ, ਇਹ ਵੀ ਵਾਪਸ ਕਰਾਈ ਆ। ਹੋਰ ਵੀ ਜਿਹੜੀਆਂ ਮੰਗਾਂ ਨੇ, ਖੇਤੀ ਨੀਤੀ ਆ, ਸਾਰੀਆਂ ਮੰਗਾਂ ਲਾਗੂ ਕਰਾਵਾਂਗੇ। ਇਹ ਸੰਘਰਸ਼ ਜਿਹੜਾ ਜਾਰੀ ਰਹੂਗਾ।
ਦੂਜੇ ਪਾਸੇ ਤੁਸੀਂ ਗੱਲ ਕੀਤੀ ਹੈ ਕਿ ਜਿਵੇਂ ਪੰਜਾਬ ਦੇ ਵਿੱਚ ਇੱਕ ਨਵਾਂ ਪੰਜਾਬ ਦੀ ਸ਼ੁਰੂਆਤ ਵੀ ਕੀਤੀ ਜਾ ਸਕਦੀ ਆ, ਕਿ ਜਿਹੜਾ ਤੁਸੀਂ ਪ੍ਰੋਗਰਾਮ ਰੱਖਿਆ ਇਹਦੇ 'ਚੋਂ ਕੋਈ ਨਵੀਂ ਸਿਆਸੀ ਧਿਰ ਵੀ ਉੱਭਰ ਕੇ ਆ ਸਕਦੀ ਹੈ ਤੁਹਾਡੇ ਉਸ ਪ੍ਰੋਗਰਾਮ ਦੇ ਵਿੱਚੋਂ, ਕਿਉਂਕਿ ਹਮੇਸ਼ਾ ਹੀ ਕਿਸਾਨ ਜਥੇਬੰਦੀਆਂ ਜਿਹੜੀਆਂ ਨੇ ਆਪਣੀ ਕਿਸਾਨੀ ਦੀ ਗੱਲ ਕਰ ਲੈਂਦੀਆਂ, ਆਪਣੇ ਕਿੱਤੇ ਦੀ ਗੱਲ ਕਰਦੀਆਂ। ਪੰਜਾਬ ਦੇ ਵਿੱਚ ਤਾਂ ਵਪਾਰੀ ਵੀ ਵੱਸਦੇ ਆ, ਪੰਜਾਬ ਦੇ ਵਿੱਚ ਤਾਂ ਮਜ਼ਦੂਰ ਵੀ ਵੱਸਦੇ ਆ, ਕਦੀ ਉਹਨਾਂ ਦੀ ਗੱਲ ਕੀਤੀ ਆ ਵੀ ਪੰਜਾਬ ਨੂੰ ਬਚਾਉਣਾ ਵਾ, ਸਿਆਸੀ ਲੋਕਾਂ ਤੋਂ ਬਚਾਉਣਾ, ਫਿਰ ਮਾੜੇ ਅਨਸਰਾਂ ਤੋਂ ਬਚਾਉਣਾ, ਫਿਰ ਕਿਹਦੇ ਕੋਲ ਬਚਾਇਆ ਜਾਵੇ, ਕਿੱਦਾਂ ਬਚਾਇਆ ਜਾਵੇ? ਫਿਰ ਸਾਹਮਣੇ ਚੋਣਾਂ 'ਚ ਆ ਜਾਓ ਨਾ ਤੁਸੀਂ।
ਵੱਡੀ ਵੱਡੀ ਹਾਜ਼ਰੀ ਜਿੱਥੇ ਕਿਸਾਨ, ਜਿੱਥੇ ਵੇਖੋ ਜਿਹੜਾ ਲੈਂਡ ਪੂਲਿੰਗ ਐਕਟ ਆਇਆ ਸੀਗਾ ਉਹ ਚ ਕਿਸਾਨਾਂ ਦੀਆਂ ਜਿਹੜੀਆਂ ਜ਼ਮੀਨਾਂ ਆਈਆਂ ਸਨ ਉਹਨਾਂ ਨੂੰ ਸਰਕਾਰ ਕਹਿੰਦੀ ਪਲਾਟ ਦੇ ਦਾਂਗੇ, ਜੇ ਦੇ ਦਾਂਗੇ, ਉਹ ਦੇ ਦਾਂਗੇ। ਉਹਦੇ ਵਿੱਚ ਪਿੰਡਾਂ ਦੇ ਵਿੱਚ ਮਜ਼ਦੂਰ ਵੀ ਰਹਿੰਦੇ ਸਨ, ਦੁਕਾਨਦਾਰ ਵੀ ਰਹਿੰਦੇ ਸਨ, ਹੋਰ ਭਾਈਚਾਰੇ ਵੀ ਰਹਿੰਦੇ ਸਨ। ਸੋਸ਼ਲ ਇੰਪੈਕਟ, ਸਮਾਜਿਕ ਪ੍ਰਭਾਵ ਕਿੰਨਾ ਪੈਣਾ ਸੀ, ਉਹਦੇ ਵਿੱਚ ਸਾਰੇ ਪ੍ਰਭਾਵਿਤ ਸਨ। ਵਪਾਰੀਆਂ ਨੇ ਵੀ ਸਾਡੇ ਧਰਨਿਆਂ 'ਚ ਸ਼ਮੂਲੀਅਤ ਕੀਤੀ ਆ, ਮਜ਼ਦੂਰ ਜਥੇਬੰਦੀਆਂ ਪਹਿਲਾਂ ਵੀ ਸਾਡੇ ਨਾਲ ਆ, ਅੱਜ ਵੀ ਵੱਡੇ ਪੱਧਰ ਦੇ ਉੱਤੇ ਹਾਜ਼ਰੀ ਭਰਨਗੀਆਂ। ਸਾਰਾ ਜਿਹੜਾ ਏਜੰਡਾ ਵਾ, ਬਾਕੀ ਜਿਹੜੀ ਤੁਸੀਂ ਕਹੀ ਆ ਵੀ ਸਿਆਸਤ ਦੀ ਕੋਈ ਉੱਭਰ ਸਕਦੀ, ਇਹੋ ਜਿਹੀ ਕੋਈ ਗੱਲ ਨਹੀਂ ਆ। ਇਹ ਨਿਰੋਲ ਕਿਸਾਨੀ ਦੀ ਗੱਲ ਹੋਊਗੀ, ਨਿਰੋਲ ਮਜ਼ਦੂਰਾਂ ਦੀ, ਛੋਟੇ ਦੁਕਾਨਦਾਰਾਂ ਦੀ, ਛੋਟੇ ਸਨਅਤਕਾਰਾਂ ਦੀ, ਉਹਨਾਂ ਦੀ ਗੱਲ ਕਰਾਂਗੇ। ਅਸੀਂ ਮੰਗ ਕਰਾਂਗੇ, ਪਹਿਲਾਂ ਵੀ ਕਰਦੇ ਆਏ ਆ ਵੀ ਜਿਹੜੇ ਮਜ਼ਦੂਰਾਂ ਦੇ ਮੰਗਾਂ ਮਸਲੇ ਆ, ਆ ਚਾਰ ਲੇਬਰ ਕੋਡ ਜਿਹੜੀ ਮੋਦੀ ਸਰਕਾਰ ਲੈ ਕੇ ਆਈ ਤੇ ਟ੍ਰੇਡ ਯੂਨੀਅਨ, ਮਜ਼ਦੂਰ ਯੂਨੀਅਨ ਨੇ ਪੱਚੀ ਮੇਰੇ ਖਿਆਲ ਪੱਚੀ ਜੂਨ ਨੂੰ ਇੱਕ ਵੱਡੀ ਹੜਤਾਲ ਕੀਤੀ ਸੀ ਪੂਰੇ ਭਾਰਤ ਦੇ ਵਿੱਚ। ਉਹਦੇ ਵਿੱਚ ਕਿਸਾਨ ਜਥੇਬੰਦੀਆਂ ਨੇ, ਵੱਡੀ ਕਿਸਾਨ ਮੋਰਚੇ ਨੇ ਸ਼ਮੂਲੀਅਤ ਕੀਤੀ ਸੀ। ਸਾਡੀਆਂ ਮੰਗਾਂ ਇਕੱਠੇ ਇੱਕ ਨੇ, ਸਾਡੇ ਮਸਲੇ ਇੱਕ ਨੇ। ਸੋ ਆਉਣ ਵਾਲਾ ਸਮਾਂ ਇਹੋ ਜਿਹਾ ਆਊਗਾ, ਕਿਸਾਨ ਮਜ਼ਦੂਰ ਇਕੱਠੇ ਹੋ ਕੇ ਲੜ ਰਹੇ ਨੇ ਆਪੋ ਆਪਣੀ ਥਾਂ ਕਈ, ਪਰ ਜਿੱਧਰ ਇਕੱਠੇ ਹੋਣਗੇ, ਇੱਕ ਨਾ ਇੱਕ ਦਿਨ ਜ਼ਰੂਰ ਇਨਕਲਾਬ ਇਸ ਧਰਤੀ ਤੇ ਆਊਗਾ।
ਸੋ ਧੰਨਵਾਦ ਜੀ। ਇਹ ਸਨ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਆਗੂ ਡਾਕਟਰ ਪਰਮਿੰਦਰ ਸਿੰਘ ਵੜੈਚ, ਜਿਨ੍ਹਾਂ ਦਾ ਕਹਿਣਾ ਹੈ ਕਿ ਜੋ ਸਮਰਾਲੇ ਦੇ ਵਿੱਚ ਸੰਯੁਕਤ ਕਿਸਾਨ ਮੋਰਚੇ ਵੱਲੋਂ ਇੱਕ ਵੱਡਾ ਇਕੱਠ ਰੱਖਿਆ ਗਿਆ, ਜਿਸ ਦੀਆਂ ਤਿਆਰੀਆਂ ਲਗਾਤਾਰ ਚੱਲ ਰਹੀਆਂ। ਸਰਕਾਰ ਵੱਲੋਂ ਜੋ ਲੈਂਡ ਪੂਲਿੰਗ ਪਾਲਿਸੀ ਲਿਆਂਦੀ ਗਈ ਸੀ, ਸਰਕਾਰ ਨੂੰ ਲੋਕਾਂ ਦੇ ਵਿਰੋਧ ਅੱਗੇ ਝੁਕਣਾ ਪਿਆ, ਜਥੇਬੰਦੀਆਂ ਦੇ ਵਿਰੋਧ ਅੱਗੇ ਝੁਕਣਾ ਪਿਆ। ਜੇਕਰ ਸਰਕਾਰ ਭਵਿੱਖ ਵਿੱਚ ਇਹੋ ਜਿਹੇ ਫੈਸਲੇ ਕਰੂਗੀ ਤੇ ਉਹਨਾਂ ਦਾ ਡਟ ਕੇ ਵਿਰੋਧ ਕੀਤਾ ਜਾਵੇਗਾ।